ਜਿਹੜਾ ਮਰਜ਼ੀ ਚੁੱਕੇ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਸੁੱਟ ਦੇਵੇ। ਇਹ ਇੰਨਾ ਸਸਤਾ ਲਿਆ ਸੀ। ਭਗਤ ਸਿੰਘ ਦੀ ਸੋਚ ਨਾਲ ਚੱਲਣ ਵਾਲੀ ਪਾਰਟੀ ਰਾਸ਼ਟਰੀ ਧਵਜ ਦਾ ਇਹ ਸਨਮਾਨ ਕਰਦੀ ਹੈ? ਇਹ ਕੋਈ ਰਾਜਨੀਤਿਕ ਮੁੱਦਾ ਨਹੀਂ, ਇਹ ਦੇਸ਼ ਦੀ ਆਨ ਬਾਨ ਔਰ ਸ਼ਾਨ ਦੀ ਸਵਾਲ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ, ਇਲੈਕਸ਼ਨ ਦਾ ਮੁੱਦਾ ਨਹੀਂ ਆ, ਇਹ ਰਾਸ਼ਟਰੀ ਆਨ ਬਾਨ ਸ਼ਾਨ ਦਾ ਸਵਾਲ ਆ। ਇਹਦੇ ਵਿੱਚ ਸੋਚਣਾ ਪਏਗਾ ਹਰ ਉਸ ਹਿੰਦੁਸਤਾਨੀ ਨੂੰ ਕਿ ਰਾਸ਼ਟਰੀ ਧਵਜ ਦਾ ਅਪਮਾਨ ਅਸੀਂ ਹਰ ਕਿਸੇ ਕੋਈ ਵੀ ਭਾਰਤੀ ਬਰਦਾਸ਼ਤ ਨਹੀਂ ਕਰੇਗਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲਿਆ ਵੱਲੋਂ ਆਪਣੇ ਸਥਾਨਕ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਦੌਰਾਨ ਜ਼ਿਲ੍ਹਾ ਪ੍ਰਧਾਨ ਨੇ ਬੀਤੇ ਦਿਨੀ ਐਮਐਲਏ ਅਮਨ ਸ਼ੇਰ ਸਿੰਘ sherrykalsi ਦੇ ਗੁਰਦਾਸਪੁਰ ਅੰਮ੍ਰਿਤਸਰ ਬਾਈਪਾਸ ਰੋਡ ਤੇ ਸਥਿਤ ਘਰ ਦੇ ਸਾਹਮਣੇ ਲੱਗੇ ਰਾਸ਼ਟਰੀ ਤਿਰੰਗੇ ਝੰਡੇ ਦੇ ਅਪਮਾਨ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਸਾਡੇ ਭਾਰਤ ਦੇਸ਼ ਦੀ ਪਹਿਚਾਣ ਰਾਸ਼ਟਰੀ tiranga ਝੰਡਾ, ਜੋ ਕਿ ਭਾਰਤ ਦੇ ਹਰੇਕ ਨਾਗਰਿਕ ਦਾ ਗੌਰਵ ਤੇ ਸਨਮਾਨ ਦਾ ਪ੍ਰਤੀਕ ਹੈ, ਜਿਸ ਨੂੰ ਸ਼ਹਾਦਤਾਂ ਤੇ ਕੁਰਬਾਨੀਆਂ ਦੇ ਕੇ ਲਿਆ ਗਿਆ ਹੈ।
ਜਿਹੜਾ ਮਰਜ਼ੀ ਚੁੱਕੇ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਸੁੱਟ ਦੇਵੇ। ਇਹ ਇੰਨਾ ਸਸਤਾ ਲਿਆ ਸੀ। ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ, ਬਹੁਤ ਵੱਡੀਆਂ ਸ਼ਹਾਦਤਾਂ ਦੇ ਕੇ ਅਸੀਂ ਪ੍ਰਾਪਤ ਕੀਤਾ। ਸੋ ਇਸ ਨੂੰ ਸਾਰਾ ਜਨ ਜਨ ਹਿੰਦੁਸਤਾਨ ਦਾ ਪੂਰੀ ਦੁਨੀਆ ਦੇ ਅੰਦਰ ਤਿਰੰਗੇ ਨੂੰ ਸਲੂਟ ਕਰਦਾ ਔਰ ਮੈਂ ਸਿਰ ਝੁਕਾਉਣਾ ਉਸ ਤਿਰੰਗੇ ਦੇ ਅੱਗੇ।
ਉਹਨਾਂ ਕਿਹਾ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਉਹਨਾਂ ਤੱਕ ਪਹੁੰਚੀ ਹੈ ਤੇ ਇਸ ਵੀਡੀਓ ਦੇ ਵਿੱਚ ਬਟਾਲਾ ਦੇ ਮੌਜੂਦਾ ਐਮਐਲਏ ਅਮਨ ਸ਼ੇਰ ਸਿੰਘ sherrykalsi ਦੇ ਘਰ ਤੋਂ ਮਹਿਜ਼ ਸੌ ਕਦਮ ਦੀ ਦੂਰੀ ਤੇ ਸਥਿਤ ਕੀਤੇ ਰਾਸ਼ਟਰੀ ਤਿਰੰਗੇ ਝੰਡੇ ਦਾ ਅਪਮਾਨ ਕੀਤਾ ਜਾ ਰਿਹਾ ਹੈ। ਹੀਰਾ ਵਾਲਿਆ ਨੇ ਕਿਹਾ ਕਿ ਸਾਡੇ ਸੰਵਿਧਾਨ ਦੇ ਵਿੱਚ ਰਾਸ਼ਟਰ ਦੇ ਸਨਮਾਨ ਸੰਬੰਧੀ ਇੱਕ ਪ੍ਰੋਟੋਕਾਲ ਬਣਾਇਆ ਗਿਆ ਹੈ, ਜਿਸ ਵਿੱਚ ਰਾਸ਼ਟਰੀ ਝੰਡੇ ਨੂੰ ਬਣਾਉਣਾ, ਚੜਾਉਣਾ ਤੇ ਉਤਾਰਨ ਦੀ ਮਰਿਆਦਾ ਨਿਰਧਾਰਿਤ ਕੀਤੀ ਗਈ ਹੈ, ਲੇਕਿਨ ਵੀਡੀਓ ਨੂੰ ਦੇਖਣ ਵਿੱਚ ਪਤਾ ਲੱਗਦਾ ਹੈ ਕਿ ਉਕਤ ਪ੍ਰੋਟੋਕਾਲ ਦੀ ਪਾਲਣਾ ਨਹੀਂ ਕੀਤੀ ਗਈ।
ਭਗਤ ਸਿੰਘ ਦੀ ਸੋਚ ਨਾਲ ਚੱਲਣ ਵਾਲੀ ਪਾਰਟੀ ਰਾਸ਼ਟਰੀ ਧਵਜ ਦਾ ਇਹ ਸਨਮਾਨ ਕਰਦੀ ਆ, ਇਹ ਸਨਮਾਨ ਕਰ ਰਹੀ ਆ ਕਿ ਆਪਣੇ ਦਫ਼ਤਰ ਦੇ ਸਾਹਮਣੇ ਅਸੀਂ ਝੰਡਾ ਬੁਲੰਦ ਕਰਕੇ ਕਹਿੰਦੇ ਹਾਂ ਕਿ ਅਸੀਂ ਇਨਕਲਾਬੀ ਪਾਰਟੀ ਆ। ਇਹ ਇਨਕਲਾਬ ਆ ਕਿ ਉਹਨੂੰ ਕੂੜੇ ਦੇ ਵਿੱਚ ਸੁੱਟ ਕੇ ਉਹਦੀਆਂ ਟਾਕੀਆਂ ਬਣਾ ਕੇ ਉੱਤੇ ਰਾਸ਼ਟਰੀ ਧਵਜ ਲਹਿਰਾਇਆ ਜਾਵੇ, ਇਹ ਸਨਮਾਨ ਉਹ ਕਰਦੀ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ, ਇਹ ਦੇਸ਼ ਦੀ ਆਨ ਬਾਨ ਔਰ ਸ਼ਾਨ ਦੀ ਸਵਾਲ ਆ। ਇਹ ਕੋਈ ਰਾਜਨੀਤਿਕ ਮੁੱਦਾ ਨਹੀਂ। ਅੱਜ ਤੋਂ ਪਹਿਲਾਂ ਜਦੋਂ ਕੂੜੇ ਦੇ ਉੱਤੋਂ ਝੰਡੇ ਚੁੱਕੇ ਗਏ ਸੀ, ਉਹ ਕੋਈ ਰਾਜਨੀਤਿਕ ਮੁੱਦਾ ਸੀ? ਉਹਦੀ ਐਫ ਆਈ ਆਰ ਕਰਾਈ ਗਈ ਸੀ। ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਉੱਥੇ ਮੌਜੂਦ ਸਨ।
ਰਾਸ਼ਟਰੀ ਝੰਡੇ ਨੂੰ ਕੱਟਿਆ ਗਿਆ ਹੈ ਤੇ ਉਸ ਦੇ ਕੱਟੇ ਹੋਏ ਹਿੱਸਿਆਂ ਨੂੰ ਜ਼ਮੀਨ ਤੇ ਸੁੱਟਿਆ ਗਿਆ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਉਹਨਾਂ ਕਿਹਾ ਕਿ ਇਹ ਘਟਨਾ ਸੋਚੀ ਸਮਝੀ ਸਾਜ਼ਿਸ਼ ਹੈ, ਜਾਣਬੁੱਝ ਕੇ ਦੇਸ਼ ਵਾਸੀਆਂ ਨੂੰ ਠੇਸ ਪਹੁੰਚਾਉਣ ਦੇ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਵਿੱਚ ਜ਼ਿੰਮੇਵਾਰ ਵਿਅਕਤੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਹੀਰਾ ਵਾਲਿਆ ਨੇ ਕਿਹਾ ਕਿ ਕਿੰਨੀ ਅਫਸੋਸ ਦੀ ਗੱਲ ਹੈ ਕਿ ਬਟਾਲਾ ਦੇ ਮੌਜੂਦਾ ਐਮਐਲਏ ਉਸ ਪਾਰਟੀ ਨਾਲ ਸੰਬੰਧਿਤ ਹਨ ਜੋ ਕਿ ਆਪਣੇ ਆਪ ਨੂੰ ਇਨਕਲਾਬੀ ਹੋਣ ਦਾ ਢਿੰਡੋਰਾ ਪਿੱਟਦੇ ਨਹੀਂ ਥੱਕਦੀ।
ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਇਨਕਲਾਬੀ ਪਾਰਟੀ ਦੇ ਮੌਜੂਦਾ ਐਮਐਲਏ ਦੇ ਘਰ ਦੇ ਮਹਿਜ਼ ਥੋੜ੍ਹੀ ਦੂਰੀ ਤੇ ਹੀ ਰਾਸ਼ਟਰੀ ਝੰਡੇ ਦਾ ਅਪਮਾਨ ਹੋਇਆ ਹੈ ਤੇ ਉਹਨਾਂ ਵੱਲੋਂ ਇਸ ਸੰਬੰਧੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ।
ਮੈਂ ਕਾਰਵਾਈ ਦੀ ਸਖਤ ਦੀ ਮੰਗ ਕਰਦਾ ਵਾਂ। ਇਲੈਕਸ਼ਨ ਦੇ ਦਰਮਿਆਨ ਜਾਂ ਇਲੈਕਸ਼ਨ ਤੋਂ ਪਹਿਲਾਂ, ਕਿਆ ਤੁਸੀਂ ਇਹ ਮੈਨੂੰ ਸਵਾਲ ਕੀਤਾ, ਇਹ ਇਲੈਕਸ਼ਨ ਤੋਂ ਪਹਿਲਾਂ ਆਉਂਦਾ ਤੇ ਉਹ ਇਲੈਕਸ਼ਨ ਦਾ ਮੁੱਦਾ ਸੀ, ਇਹ ਇਲੈਕਸ਼ਨ ਦੇ ਵਿੱਚ ਇਹਦਾ ਅਪਮਾਨ ਹੋਇਆ ਤੇ ਇਹ ਇਲੈਕਸ਼ਨ ਦਾ ਮੁੱਦਾ ਬਣ ਗਿਆ। ਬਿਲਕੁਲ ਮੈਂ ਇਹਦੇ ਨਾਲ ਸਹਿਮਤ ਨਹੀਂ ਗਾ। ਇਲੈਕਸ਼ਨ ਦਾ ਮੁੱਦਾ ਨਹੀਂ ਆ, ਇਹ ਰਾਸ਼ਟਰੀ ਆਨ ਬਾਨ ਸ਼ਾਨ ਦਾ ਸਵਾਲ ਆ। ਇਹਦੇ ਵਿੱਚ ਸੋਚਣਾ ਪਏਗਾ ਹਰ ਉਸ ਹਿੰਦੁਸਤਾਨੀ ਨੂੰ ਕਿ ਰਾਸ਼ਟਰੀ ਧਵਜ ਦਾ ਅਪਮਾਨ ਅਸੀਂ ਹਰ ਕਿਸੇ ਕੋਈ ਵੀ ਭਾਰਤੀ ਬਰਦਾਸ਼ਤ ਨਹੀਂ ਕਰੇਗਾ।
ਐਮਐਲਏ ਦੇ ਘਰ ਦੇ ਸਾਹਮਣੇ ਲੱਗੇ ਰਾਸ਼ਟਰੀ ਝੰਡੇ ਦੀ ਦੋ ਵਾਰ ਰਿਪੇਅਰ ਕੀਤੀ ਗਈ, ਜਿਸ ਤੋਂ ਪਤਾ ਲੱਗਦਾ ਹੈ ਕਿ ਸਾਡੇ ਰਾਸ਼ਟਰੀ ਝੰਡੇ ਨੂੰ ਬਣਾਉਣ ਵਿੱਚ ਕਿੰਨਾ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਜਾ ਰਹੀ ਹੈ। ਕਿ ਮੌਜੂਦਾ ਸਰਕਾਰ ਕੋਲ ਇੰਨਾ ਵੀ ਫੰਡ ਨਹੀਂ ਹੈ ਕਿ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਮੰਨੇ ਜਾਂਦੇ ਰਾਸ਼ਟਰੀ ਝੰਡੇ ਬਣਾਉਣ ਦੇ ਲਈ ਵਧੀਆ ਤੇ ਚੰਗੇ ਮਟੀਰੀਅਲ ਦੀ ਖਰੀਦ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਮੇਰੀ ਡੀਸੀ ਗੁਰਦਾਸਪੁਰ, ਬਟਾਲਾ ਐਸਡੀਐਮ ਤੋਂ ਮੰਗ ਹੈ ਕਿ ਉਕਤ ਘਟਨਾ ਦੀ ਜਾਂਚ ਜਲਦ ਤੋਂ ਜਲਦ ਕਰਕੇ ਜ਼ਿੰਮੇਵਾਰ ਵਿਅਕਤੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਦੇ ਵੱਲੋਂ ਜਲਦ ਇਸ ਘਟਨਾ ਨੂੰ ਲੈ ਕੇ ਮਾਮਲਾ ਦਰਜ ਨਾ ਕੀਤਾ ਗਿਆ ਤਾਂ ਆਗਾਮੀ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਸਖਤ ਰੋਸ ਪ੍ਰਦਰਸ਼ਨ ਕਰੇਗੀ। ਜ਼ਿਕਰਯੋਗ ਹੈ ਕਿ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ sherrykalsi ਦੇ ਗੁਰਦਾਸਪੁਰ ਅੰਮ੍ਰਿਤਸਰ ਰੋਡ ਤੇ ਸਥਿਤ ਘਰ ਦੇ ਸਾਹਮਣੇ ਲੱਗੇ ਰਾਸ਼ਟਰੀ ਝੰਡੇ ਦਾ ਅਪਮਾਨ ਕਰਨ ਵਾਲੀ ਘਟਨਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਵੀਡੀਓ ਦੇਖਣ 'ਚ ਪਤਾ ਚੱਲਦਾ ਹੈ ਕਿ ਕੁਝ ਵਿਅਕਤੀ ਬੂਟਾਂ ਸਮੇਤ ਰਾਸ਼ਟਰੀ ਝੰਡੇ ਨੂੰ ਉਤਾਰ ਕੇ ਉਸ ਦੀ ਮਰਿਆਦਾ ਭੰਗ ਕਰ ਰਹੇ ਸਨ ਤੇ ਉਸ ਤਿਰੰਗੇ ਝੰਡੇ ਨੂੰ ਆਪਣੇ ਪੈਰਾਂ ਹੇਠ ਲੈ ਕੇ ਉਸ ਦੇ ਕੁਝ ਹਿੱਸਿਆਂ ਨੂੰ ਕੱਟਿਆ ਗਿਆ ਸੀ। ਇਸ ਘਟਨਾ ਸਥਾਨ ਤੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ punjab ਪ੍ਰਧਾਨ ਰਮੇਸ਼ ਬਹਿਲ ਨੇ ਪਹੁੰਚ ਕੇ ਉਕਤ ਵਿਅਕਤੀਆਂ ਵੱਲੋਂ ਤਿਰੰਗੇ ਝੰਡੇ ਦੇ ਕੀਤੇ ਜਾ ਰਹੇ ਅਪਮਾਨ ਦੀ ਨਿੰਦਾ ਕੀਤੀ ਸੀ। ਉਕਤ ਵਿਅਕਤੀਆਂ ਵੱਲੋਂ ਰਾਸ਼ਟਰੀ ਝੰਡੇ ਦੇ ਕੁਝ ਹਿੱਸਿਆਂ ਨੂੰ ਕੱਟਿਆ ਤੇ ਜ਼ਮੀਨ ਦੇ ਉੱਤੇ ਸੁੱਟਿਆ ਹੋਇਆ ਸੀ। ਪ੍ਰਧਾਨ ਰਮੇਸ਼ ਬਹਿਲ ਵੱਲੋਂ ਸਨਮਾਨ ਸਹਿਤ ਇਹਨਾਂ ਹਿੱਸਿਆਂ ਨੂੰ ਉਠਾਇਆ ਤੇ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਸੀ। ਪ੍ਰਧਾਨ ਰਮੇਸ਼ ਬਹਿਲ ਨੇ ਉਕਤ ਵਿਅਕਤੀਆਂ ਵੱਲੋਂ ਤਿਰੰਗੇ ਝੰਡੇ ਦੇ ਕੀਤੇ ਗਏ ਅਪਮਾਨ ਤੇ ਕੁਝ ਹਿੱਸਿਆਂ ਨੂੰ ਕੱਟਣ ਬਾਰੇ ਪੁੱਛਿਆ ਤਾਂ ਉਕਤ ਵਿਅਕਤੀਆਂ ਨੇ ਦੱਸਿਆ ਕਿ ਰਾਸ਼ਟਰੀ ਝੰਡੇ ਨੂੰ ਰਿਪੇਅਰ ਕਰਨ ਲਈ ਉਹਨਾਂ ਦੀ ਡਿਊਟੀ ਲਗਾਈ ਜਾਂਦੀ ਹੈ ਤੇ ਉਹ ਦੂਸਰੀ ਵਾਰ ਇਹ ਝੰਡੇ ਦੀ ਰਿਪੇਅਰ ਕਰ ਰਹੇ ਹਨ, ਕਿਉਂਕਿ ਪਿਛਲੇ ਦਿਨੀ ਆਈ ਹਨੇਰੀ ਤੇ ਬੱਦਲ ਦੇ ਕਾਰਨ tiranga ਝੰਡਾ ਫਟ ਗਿਆ ਸੀ, ਜਿਸ ਤੇ ਸਾਨੂੰ ਐਮਐਲਏ sherrykalsi ਦੇ ਦਫ਼ਤਰ ਤੋਂ ਫੋਨ ਆਇਆ ਸੀ ਕਿ ਇਸ ਝੰਡੇ ਨੂੰ ਠੀਕ ਕਰ ਦਿੱਤਾ ਜਾਵੇ। ਵਿਭਾਗ ਵੱਲੋਂ ਸਾਨੂੰ ਰਾਸ਼ਟਰੀ ਝੰਡੇ ਨੂੰ ਰਿਪੇਅਰ ਕਰਨ ਦੇ ਲਈ ਭੇਜਿਆ ਗਿਆ ਹੈ ਤੇ ਅਸੀਂ ਆ ਕੇ ਦੇਖਿਆ ਕਿ ਝੰਡਾ ਕੁਝ ਹਿੱਸਿਆਂ ਤੋਂ ਫਟਿਆ ਹੋਇਆ ਹੈ ਤੇ ਉਹਨਾਂ ਫਟੇ ਹੋਏ ਹਿੱਸਿਆਂ ਨੂੰ ਕੱਟ ਕੇ ਰਿਪੇਅਰ ਕੀਤਾ ਗਿਆ ਹੈ। ਰਮੇਸ਼ ਬਹਿਲ ਨੇ ਤਿਰੰਗੇ ਝੰਡੇ ਦੇ ਕੱਟੇ ਹੋਏ ਹਿੱਸਿਆਂ ਨੂੰ ਸਨਮਾਨ ਸਹਿਤ ਡੀਸੀ ਗੁਰਦਾਸਪੁਰ ਦਫ਼ਤਰ ਵਿਖੇ ਪਹੁੰਚਾਇਆ ਅਤੇ ਦਫ਼ਤਰ 'ਚ ਮੌਜੂਦ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਕਰਨ ਦਾ ਭਰੋਸਾ ਦਿੱਤਾ ਗਿਆ ਸੀ। ਐਸਡੀਐਮ ਸਾਇਰੀ ਭੰਡਾਰੀ ਦਾ ਕਹਿਣਾ ਸੀ ਕਿ ਜੇਕਰ ਇਹ ਘਟਨਾ ਅਪਰਾਧਿਕ ਸ਼੍ਰੇਣੀ ਵਿੱਚ ਆਉਂਦੀ ਹੈ ਤਾਂ ਜਲਦੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਰਿਪੋਰਟਰ ਰਮੇਸ਼ ਬਹਿਲ, ਬਟਾਲਾ।
ਕਿ ਅੱਜ ਮੈਂ ਉਸ ਵਿਸ਼ੇ ਤੇ ਪ੍ਰੈਸ ਕਰ ਰਿਹਾ ਵਾਂ, ਆਪਣੇ ਰਾਸ਼ਟਰੀ ਧਵਜ ਜਿਹਨੂੰ ਹਿੰਦੁਸਤਾਨ ਦੇ ਹਰ ਨਾਗਰਿਕ ਦਾ ਸਿਰ ਝੁਕਦਾ, ਜਿਹਨੂੰ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਅਸੀਂ ਹਾਸਲ ਕੀਤਾ, ਸਾਡੇ ਤਿਰੰਗੇ ਦਾ ਅੱਜ ਬਟਾਲਾ ਵਿਖੇ ਅਪਮਾਨ ਹੋਇਆ। ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਮਐਲਏ sherrykalsi ਜੀ ਦੇ ਦਫ਼ਤਰ ਦੇ ਸਾਹਮਣੇ ਬਾਈਪਾਸ ਤੇ ਬੜੇ ਸਨਮਾਨ ਸਹਿਤ ਉਸ ਨੂੰ ਲਗਾਇਆ ਗਿਆ ਸੀ ਤਿਰੰਗੇ ਨੂੰ। ਉਹ tiranga ਅਸੀਂ ਐਵੇਂ ਨਹੀਂ ਲੈ ਲਿਆ, ਬਹੁਤ ਕੁਰਬਾਨੀਆਂ ਦੇ ਕੇ, ਬਹੁਤ ਜ਼ਿਆਦਾ ਫਾਂਸੀਆਂ ਦੇ ਰੱਸੇ ਚੁੰਮ ਕੇ, ਸ਼ਹਾਦਤਾਂ ਦੇ ਕੇ ਉਹ tiranga ਅਸੀਂ ਲਿਆ ਔਰ ਅੱਜ ਉਸ ਦਾ ਅਪਮਾਨ ਬੜੇ ਦੁੱਖ ਦੀ ਗੱਲ ਆ। ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਹੋਈ, ਜਦੋਂ ਦੇਖੀ ਤਾਂ ਬੜੀ ਹਿਰਦੇ ਦੇ ਵਿੱਚ ਚੀਸ ਪਈ ਕਿ ਤਿਰੰਗੇ ਦਾ ਅਪਮਾਨ ਕਿਸ ਤਰ੍ਹਾਂ ਕੀਤਾ ਗਿਆ। ਜੇ ਉਹਦੇ ਵਿੱਚ ਇੰਨਾ ਘਟੀਆ ਮਟੀਰੀਅਲ ਯੂਜ਼ ਕੀਤਾ ਗਿਆ ਕਿ ਅੱਜ ਦੂਸਰੀ ਵਾਰ ਉਸ ਨੂੰ ਉਤਾਰ ਕੇ, ਉਸ ਦੇ ਉੱਤੇ ਸੀਨ ਲਗਾ ਕੇ, ਉਸ ਦੇ ਜਿਹੜੇ ਪੀਸ ਕਰਕੇ ਕੋਈ ਉਧਰ ਕੂੜੇ 'ਚ ਸੁੱਟ ਦਿੱਤਾ ਗਿਆ, ਕੋਈ ਉਧਰ ਕੂੜੇ 'ਚ ਸੁੱਟ ਦਿੱਤਾ ਗਿਆ ਔਰ ਜੋ ਲੋਕ ਉਸ ਨੂੰ ਸੀ ਰਹੇ ਨੇ, ਉਸ ਨੂੰ ਰਿਪੇਅਰ ਕਰ ਰਹੇ ਨੇ, ਉਹ ਬੂਟ ਪਾ ਕੇ ਰਿਪੇਅਰ ਕਰ ਰਹੇ ਨੇ। ਔਰ ਮੈਂ ਸਮਝਦਾ ਕਿ ਇਸ ਦਾ ਇੱਕ ਪ੍ਰੋਟੋਕੋਲ ਹੁੰਦਾ, ਰਾਸ਼ਟਰੀ ਧਵਜ ਨੂੰ ਉਤਾਰਨ ਦਾ, ਰਾਸ਼ਟਰੀ ਧਵਜ ਨੂੰ ਚੜਾਉਣ ਦਾ ਇੱਕ ਪ੍ਰੋਟੋਕੋਲ ਹੁੰਦਾ, ਬਕਾਇਦਾ ਉਹਦੀ ਪਰਮਿਸ਼ਨ ਲਈ ਜਾਂਦੀ, ਕਿਸੇ ਗਜ਼ਟਿਡ ਅਧਿਕਾਰੀ ਕੋਲ ਉਸਦੀ ਪਰਮਿਸ਼ਨ ਲਈ ਜਾਂਦੀ ਆ। ਪਰ ਮੈਂ ਸਮਝਦਾ ਕਿ ਐਸਾ ਕੁਝ ਨਹੀਂ ਹੋਇਆ ਜਿਸ ਦੇ ਤਹਿਤ ਜਾਂ ਇਹ ਸਾਜ਼ਿਸ਼ ਆ ਜਾਂ ਇਹ ਕੀ ਗੱਲ ਆ, ਮੇਰੀ ਸਮਝ ਤੋਂ ਬਾਹਰ ਆ ਕਿ ਏਡਾ ਵੱਡਾ ਅਪਮਾਨ ਉਸਦੇ ਪੀਸ ਕਰਕੇ, ਉਸ ਨੂੰ ਸੀ ਕੇ ਤੇ ਫਿਰ ਉਸ ਨੂੰ ਅਸੀਂ ਚੜ੍ਹਾ ਦਿੱਤਾ ਵਿਦਆਊਟ ਪਰਮਿਸ਼ਨ, ਜਦ ਕਿ ਰਾਸ਼ਟਰੀ ਧਵਜ ਬੜੇ ਰਾਸ਼ਟਰੀ ਸਨਮਾਨਾਂ ਤਹਿਤ ਇੱਕ ਪ੍ਰੋਟੋਕੋਲ ਤਹਿਤ ਉਸ ਨੂੰ ਉਤਾਰਿਆ ਜਾਂਦਾ ਔਰ ਉਸ ਨੂੰ ਚੜ੍ਹਾਇਆ ਜਾਂਦਾ। ਪਰ ਸ਼ਰਮ ਦੀ ਗੱਲ ਆ ਕਿ ਬਟਾਲਾ ਵਿਖੇ ਇਹ ਘਟਨਾ ਵਾਪਰੀ ਆ ਔਰ ਮਹਿਜ ਸੌ ਕਦਮ ਦੀ ਦੂਰੀ ਤੋਂ ਵੀ ਘੱਟ ਐਮ ਐਲ ਏ ਬਟਾਲਾ ਦਾ ਦਫ਼ਤਰ ਆ। ਕਿਆ ਉਹਨਾਂ ਨੂੰ ਇਸ ਪ੍ਰੋਟੋਕੋਲ ਦਾ ਗਿਆਤ ਨਹੀਂ ਆ? ਕਿਆ ਉਹ ਸਮਝਦੇ ਨਹੀਂ ਆ ਕਿ ਕੀ ਹੋਇਆ, ਇਸ ਪਿੱਛੇ ਕੀ ਕਾਰਨ ਆ? ਉਹ ਕਿਹੜੇ ਲੋਕ ਜਿਹੜੇ ਆਪਣੇ ਆਪ ਉਤਾਰ ਕੇ, ਆਪਣੇ ਆਪ ਨੂੰ ਸੀਨ ਕਰਕੇ ਆਪਣੇ ਆਪ ਚੜ੍ਹਾ ਦਿੱਤਾ ਔਰ ਉਹਦੇ ਪੀਸ ਸਾਈਡਾਂ ਤੇ ਕੂੜੇ ਵਾਂਗੂ ਖਿਲਾਰ ਦਿੱਤੇ? ਬਕਾਇਦਾ ਵੀਡੀਓ ਦੇ ਵਿੱਚ ਆਇਆ, ਸੋਸ਼ਲ ਮੀਡੀਆ ਤੇ ਜੋ ਵਾਇਰਲ ਹੋ ਰਹੀ ਹੈ ਵੀਡੀਓ। ਭਾਰਤੀ ਜਨਤਾ ਪਾਰਟੀ ਦੀ ਜ਼ਿੰਮੇਵਾਰੀ ਹੋਣ ਦੇ ਨਾਤੇ ਔਰ ਪੂਰੀ ਪਾਰਟੀ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰੇਗੀ ਕਿ ਸਾਡੇ ਦੇਸ਼ ਦੇ ਰਾਸ਼ਟਰੀ ਧਵਜ ਦਾ ਅਪਮਾਨ ਹੋਵੇ। ਇਹ ਅਪਮਾਨ ਜਿਸ ਨੇ ਵੀ ਕੀਤਾ, ਮੈਂ ਡੀਸੀ ਸਾਹਿਬ ਗੁਰਦਾਸਪੁਰ, ਐਸਡੀਐਮ ਬਟਾਲਾ, ਮੁੱਖ ਮੰਤਰੀ punjab ਸਾਰਿਆਂ ਅੱਗੇ ਮੰਗ ਕਰਦਾ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ।
ਰਾਸ਼ਟਰੀ ਧਵਜ ਦਾ ਅਪਮਾਨ ਹੋਣਾ ਇੱਕ ਬੜੀ ਸ਼ਰਮਨਾਕ ਗੱਲ ਆ। ਦੇਖੋ ਕਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੋਸ਼ਲ ਮੀਡੀਆ ਤੇ ਕਿ ਉਹਦੇ ਪੀਸ ਕਰ ਕਰਕੇ ਕਿੱਦਾਂ ਸਾਈਡਾਂ ਤੇ ਖਿਲਾਰੇ ਗਏ। ਉਹਦੇ ਵਿੱਚ ਕਿਹੜਾ ਮਟੀਰੀਅਲ ਯੂਜ਼ ਕੀਤਾ ਗਿਆ ਕਿ ਅੱਜ ਦੂਸਰੀ ਵਾਰ ਉਸ ਨੂੰ ਰਿਪੇਅਰ ਕਰਨਾ ਪਿਆ, ਉਸ ਦੀ ਵੀ ਜਾਂਚ ਹੋਣੀ ਚਾਹੀਦੀ ਆ। ਰਾਸ਼ਟਰੀ ਧਵਜ ਦਾ ਮਟੀਰੀਅਲ ਕਿਆ punjab ਦੀ ਆਪ ਦੀ ਗਵਰਨਮੈਂਟ ਕੋਲ ਇੰਨੇ ਵੀ ਫੰਡਸ ਨਹੀਂ ਗੇ ਕਿ ਇੱਕ tiranga ਵਾਸਤੇ ਵਧੀਆ ਮਟੀਰੀਅਲ ਯੂਜ਼ ਕੀਤਾ ਜਾਵੇ? ਉਸ ਦੀ ਕਿੰਨੀ ਮਨਿਆਦ ਆ, ਉਹ ਕਿੰਨਾ ਚਿਰ ਰਹੇਗਾ ਉੱਤੇ, ਔਰ ਉਸ ਦੀ ਪਰਮਿਸ਼ਨ ਲੈ ਕੇ ਉਸ ਨੂੰ ਉਤਾਰ ਕੇ ਦੁਬਾਰਾ ਚੇਂਜ ਕੀਤਾ ਜਾਵੇ। ਕਿਆ ਇਹ ਕੋਈ ਉਹਨਾਂ ਨੂੰ ਸੋਚ ਨਹੀਂ ਗੀ? ਇੰਨੇ ਵੀ ਸਫੀਸ਼ੀਐਂਟ ਫੰਡ ਨਹੀਂ ਗੇ ਉਹਨਾਂ ਦੇ ਕੋਲ? ਸਿਰਫ ਉਹਨਾਂ ਨੂੰ ਗੱਲਾਂ ਹੀ ਆਉਂਦੀਆਂ ਨੇ, ਝੂਠ ਦੇ ਪੁਲੰਦੇ ਹੀ ਨੇ ਉਹ। ਸੋ ਮੈਂ ਬਾਰ-ਬਾਰ ਮੰਗ ਕਰਦਾ, ਜੋ ਵੀ ਇਹਦੇ ਪਿੱਛੇ ਲੋਕ ਨੇ, ਜੋ ਰਿਪੇਅਰ ਕਰ ਰਹੇ ਨੇ, ਜੋ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਵਾ, ਸਖਤ ਤੋਂ ਸਖਤ ਕਾਰਵਾਈ ਔਰ ਐਫ ਆਈ ਆਰ ਰਜਿਸਟਰ ਕਰਕੇ ਛੇਤੀ ਤੋਂ ਛੇਤੀ ਇਹ ਯਕੀਨੀ ਬਣਾਇਆ ਜਾਵੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਅਗਰ ਇਹਦੇ ਵਿੱਚ ਦੇਰੀ ਕੀਤੀ ਗਈ ਤੇ ਭਾਰਤੀ ਜਨਤਾ ਪਾਰਟੀ ਇੱਕ ਨਵੀਂ ਰਣਨੀਤੀ ਉਲੀਕ ਕੇ ਇਹਦੇ ਖਿਲਾਫ ਪ੍ਰੋਟੈਸਟ ਕਰੇਗੀ।
ਲਾਇਬਿਲਿਟੀ ਕਿਹਦੀ ਹੈ?
ਇਹ ਲਾਇਬਿਲਿਟੀ ਮੈਂ ਸਮਝਦਾ ਕਿ ਮਹਿਜ ਸੌ ਕਦਮ ਦੀ ਦੂਰੀ ਉੱਤੇ ਐਮਐਲਏ ਦਾ ਦਫ਼ਤਰ, ਕਿਆ ਉਹਨਾਂ ਨੂੰ ਪਤਾ ਨਹੀਂਗਾ? ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ? ਜਿਹੜਾ ਮਰਜ਼ੀ ਰਾਸ਼ਟਰੀ ਧਵਜ ਨੂੰ ਲਾਹ ਲਵੇ ਤੇ ਜਿਹੜਾ ਮਰਜ਼ੀ ਚੜ੍ਹਾ ਦੇਵੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਐਜ਼ ਪਰ ਪ੍ਰੋਟੋਕੋਲ ਜਾਂ ਤੇ ਲਾਇਨਸ ਕਲੱਬ ਕਰੇ ਤੇ ਜਾਂ ਫਿਰ ਐਸਡੀਐਮ ਦੀ ਲੈਣੀ ਸੀ।
ਬਿਲਕੁਲ। ਸਭ ਤੋਂ ਮੇਜਰ ਜ਼ਿੰਮੇਵਾਰੀ ਮੈਂ ਐਸਡੀਐਮ ਬਟਾਲਾ, ਡੀਸੀ ਗੁਰਦਾਸਪੁਰ, ਜੋ ਜੇ ਅਗਰ ਉਹਨਾਂ ਕੋਲ ਬਿਨਾਂ ਪਰਮਿਸ਼ਨ ਤੋਂ ਉਹ ਕੰਮ ਕੀਤਾ ਗਿਆ ਤੇ ਉਹਦੀ ਜਲਦ ਤੋਂ ਜਲਦ ਜਾਂਚ ਕਰਕੇ ਉਹਨਾਂ ਤੇ ਐਫ ਆਈ ਆਰ ਰਜਿਸਟਰ ਕਰੋ ਕਿ ਕਿਹਨੇ ਉਹਨਾਂ ਨੂੰ ਆਰਡਰ ਦਿੱਤਾ ਉਹਨੂੰ ਉਤਾਰ ਕੇ ਸੀ ਕੇ ਚੜ੍ਹਾ ਦਿਓ। ਇਹ ਕੋਈ ਇਹ ਕਿਸੇ ਦਾ ਕੱਪੜਾ ਵਾ? ਇਹ ਕੋਈ ਪਾਰਟੀ ਦਾ ਝੰਡਾ ਵਾ ਕਿ ਉਹ ਤੁਸੀਂ ਉੱਥੇ ਉਤਾਰਿਆ, ਜਦੋਂ ਮਰਜ਼ੀ ਆਪਣੀ ਮਰਜ਼ੀ ਦੇ ਨਾਲ ਕਿਸੇ ਗੱਡੀ ਤੋਂ ਝੰਡਾ ਲਾਹਿਆ, ਗੱਡੀ ਤੋਂ ਝੰਡਾ ਲਾਹ ਕੇ ਲਗਾ ਦਿੱਤਾ? ਇਹ ਰਾਸ਼ਟਰੀ ਧਵਜ ਆ, ਇਸ ਦਾ ਸਨਮਾਨ ਹੋਣਾ ਚਾਹੀਦਾ ਔਰ ਇਸ ਦਾ ਗਿਆਤ ਹੋਣਾ ਚਾਹੀਦਾ ਐਮਐਲਏ ਸਾਹਿਬ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ। ਇਹ ਕੀ ਕਾਰਵਾਈ ਹੋਈ ਹੈ? ਸਮਝ ਤੋਂ ਬਾਹਰ।
ਮਟੀਰੀਅਲ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਤੁਹਾਨੂੰ ਕੀ ਲੱਗਦਾ ਜਿਹੜਾ ਮਟੀਰੀਅਲ tiranga ਦੇ ਵਿੱਚ ਵਰਤਿਆ ਗਿਆ ਹੈ, ਉਹ ਮਟੀਰੀਅਲ 'ਚ ਕਮੀ ਹੈ? ਉਹਦੀ ਕੋਈ ਬੁਨਿਆਦ ਹੁੰਦੀ ਹੈ? ਇਹ ਮਟੀਰੀਅਲ ਕਿਤੇ ਪਾਸ ਕਰਾਇਆ ਜਾਂਦਾ ਹੈ ਕਿ ਇਹ ਲੱਗਣਯੋਗ ਹੈਗਾ ਕਿ ਨਹੀਂ ਹੈਗਾ, ਕਿੰਨੇ ਮੀਟਰ ਦਾ ਹੈਗਾ ਤੇ ਕਿੰਨੀ ਦੇਰ ਕੱਢੇਗਾ?
ਬਕਾਇਦਾ ਬਕਾਇਦਾ ਇੱਕ ਰਾਸ਼ਟਰੀ ਧਵਜ ਵਾਸਤੇ, ਸਾਡੇ tiranga ਵਾਸਤੇ ਇੱਕ ਮਟੀਰੀਅਲ ਜਿਹੜਾ ਯੂਜ਼ ਕੀਤਾ ਜਾਂਦਾ, ਉਹ ਬਕਾਇਦਾ ਬਹੁਤ ਵਧੀਆ ਮਟੀਰੀਅਲ ਯੂਜ਼ ਕੀਤਾ ਜਾਂਦਾ। punjab ਦੇ, ਪੂਰੇ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਸੀਂ ਬਹੁਤ ਵੱਡੇ ਰਾਸ਼ਟਰੀ ਧਵਜ ਲੱਗੇ ਦੇਖੇ, ਲਹਿਰਾਉਂਦੇ ਦੇਖੇ ਆ, ਪਰ ਉਹਨਾਂ ਦੀ ਕੋਈ ਬੁਨਿਆਦ ਵੀ ਫਿਕਸ ਕੀਤੀ ਜਾਂਦੀ ਆ, ਉਹਨਾਂ ਦਾ ਹਮੇਸ਼ਾ ਮਟੀਰੀਅਲ ਦੇਖ ਕੇ ਲਾਇਆ ਜਾਂਦਾ, ਉਹਦੀ ਜਾਂਚ ਜ਼ਰੂਰੀ ਆ, ਕਿਉਂਕਿ ਇਹ ਕੀ ਮਟੀਰੀਅਲ ਹੈ ਜਿਹੜਾ ਦੋ ਵਾਰੀ ਉਹਨੂੰ ਰਿਪੇਅਰ ਕਰਕੇ ਫਿਰ ਲਗਾਇਆ ਗਿਆ, ਦੂਸਰੀ ਵਾਰੀ ਫਿਰ ਜ਼ਰੂਰਤ ਪੈ ਗਈ, ਉਹਦੇ ਪੀਸ ਇੱਦਾਂ ਟਾਕੀਆਂ ਵਾਂਗੂ ਖਿਲਾਰ ਦਿੱਤੇ ਗਏ। ਤੁਹਾਡਾ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਿਹਾ।
ਪ੍ਰਧਾਨ ਜੀ, ਪਹਿਲੇ ਵੀ ਇਹ ਚੁਤਾਲੀ ਫਲੈਗ ਜਿਹੜੇ ਰਾਸ਼ਟਰੀ ਸੀਗੇ, ਕੂੜੇ 'ਚੋਂ ਮਿਲੇ ਸੀ, ਜਿੱਥੇ ਤੁਸੀਂ ਵੀ ਗਏ ਸੀ।
ਹਾਂਜੀ। ਹਾਂਜੀ।